ਵਾਹਿਗੁਰੂ ਸਾਹਿਬ ਜੀ। ਵਾਰ ਮਲਾਰ ਕੀ ਮਹੱਲਾ ਪਹਿਲਾ। ਰਾਣੇ ਕੈਲਾਸ ਤਥਾ ਮਾਲਦੇ ਕੀ ਧੁਨ।
ਵਾਰ ਮਲਾਰ ਕੀ ਮਹੱਲਾ ਪਹਿਲਾ, ਇੱਥੇ ਵਿਸਰਾਮ ਹੈ। ਰਾਣੇ ਕੈਲਾਸ ਤਥਾ ਮਾਲਦੇ ਕੀ ਧੁਨ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਗੁਰ ਮਿਲਿਐ ਮਨ ਰਹਸੀਐ, ਜਿਉ ਵੁਠੈ ਧਰਨ ਸੀਗਾਰ।
ਇਹ ਮਿਲਿਆ ਪਦ ਹੀ ਉਚਾਰਨ ਕਰਨਾ, ਮਿਲਿਆ ਨਹੀਂ ਬੋਲਣਾ ਹੈ। ਗੁਰ ਮਿਲਿਆ ਮਨ ਰਹਿਸੀਐ, ਇੱਥੇ ਵਿਸਰਾਮ। ਜਿਉ ਉਠੈ ਧਰਨ ਸੀਗਾਰ।
ਸਭ ਦਿਸੈ ਹਰੀਆਵਲੀ, ਸਰ ਭਰੇ ਸੁਭਰ ਤਾਲ।
ਇਹ ਸੁਬਰ ਬੱਬੇ ਨਾਲ ਨਹੀਂ ਬੋਲਣਾ। ਸਾਰ ਸਭ ਦਿਸੈ ਹਰੀਆਵਲੀ, ਇੱਥੇ ਵਿਸਰਾਮ। ਸਾਰ ਭਰੇ ਸੁਭਰ ਤਾਲ।
ਅੰਦਰ ਰਚੈ ਸਚ ਰੰਗ, ਜਿਉ ਮੰਜੀਠੈ ਲਾਲ।
ਮੰਜੀਠੈ ਪਦ ਦੇ ਉੱਤੇ ਟਿੱਪੀ ਲੱਗੀ ਹੋਈ ਹੈ, ਮਜੀਠੈ ਨਹੀਂ ਬੋਲਣਾ, ਇਸ ਨੂੰ ਉਚਾਰਨ ਕਰਨਾ ਮੰਜੀਠੈ। ਅੰਦਰ ਰਚੈ ਸੱਚ ਰੰਗ, ਇੱਥੇ ਵਿਸਰਾਮ ਹੈ। ਜਿਉ ਮੰਜੀਠੈ ਲਾਲ।
ਕਮਲ ਵਿਗਸੈ ਸਚ ਮਨ, ਗੁਰ ਕੈ ਸ਼ਬਦ ਨਿਹਾਲ। ਮਨਮੁਖ ਦੂਜੀ ਤਰਫ ਹੈ, ਵੇਖੋ ਨਦਰ ਨਿਹਾਲ। ਫਾਹੀ ਫਾਥੇ ਮਿਰਗ ਜਿਉ, ਸਿਰ ਦਿਸੈ ਜਾਮ ਕਾਲ।
ਇਹ ਦਿਸੈ ਹੀ ਪਾਠ ਸ਼ੁੱਧ ਪਾਠ ਹੈ, ਪੋਥੀਆਂ 'ਚ ਦੀਸੈ ਛਪਿਆ ਹੈ, ਪਰ ਸਿਹਾਰੀ ਦੇ ਨਾਲ ਪਾਠ ਸ਼ੁੱਧ ਪਾਠ ਹੈ, ਸਿਰ ਦਿਸੈ ਜਮਕਾਲ।
ਖੁਦਿਆ ਤ੍ਰਿਸ਼ਨਾ ਨਿੰਦਾ ਬੁਰੀ, ਕਾਮ ਕ੍ਰੋਧ ਵਿਕਰਾਲ। ਇੰਨੀ ਅੱਖੀ ਨਦਰ ਨ ਆਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਤੁਧ ਭਾਵੈ ਸੰਤੋਖੀਆਂ, ਚੂਕੈ ਆਲ ਜੰਜਾਲ। ਮੂਲ ਰਹੈ ਗੁਰ ਸੇਵਿਐ, ਗੁਰ ਪੌੜੀ ਬੋਹਿਥ। ਨਾਨਕ ਲੱਗੀ ਤਤ ਲੈ, ਤੂੰ ਸੱਚਾ ਮਨ ਸੱਚ। ਮਹੱਲਾ ਪਹਿਲਾ। ਏਕੋ ਪਾਦਰ ਹੇਕ ਦਰ, ਗੁਰ ਪੌੜੀ ਨਿਜ ਥਾਨ। ਰੂੜੋ ਠਾਕੁਰ ਨਾਨਕਾ, ਸਭ ਸੁਖ ਸਾਚੋ ਨਾਮ। ਪੌੜੀ ਆਪੀ ਨੈ ਆਪ ਸਾਜ।
ਜਿਹੜਾ ਨੰਨੇ ਦੇ ਹੇਠਾਂ ਹਲੰਤ ਹੈ, ਆਪੀ ਨੇ, ਇਸ ਤਰ੍ਹਾਂ ਥੋੜਾ ਜਿਹਾ ਭਾਰਾ ਉਚਾਰਨ ਕਰਨਾ, ਆਪੀ ਨੇ ਆਪ ਸਾਜ।
ਆਪੀ ਨੈ ਆਪ ਸਾਜ ਆਪ ਪਛਾਣਿਆ, ਅੰਬਰ ਧਰਤ ਵਿਛੋੜ ਚੰਦੋਆ ਤਾਣਿਆ।
ਇਹ ਚੰਦੋਆ ਉੱਤੇ ਟਿੱਪੀ ਲੱਗੀ ਹੋਈ ਹੈ, ਚੰਦੋਆ ਨਹੀਂ ਕਹਿਣਾ, ਚੰਦੋਆ ਤਾਣਿਆ।
ਵਿਣ ਥੰਮਾ ਗਗਨ ਰਹਾਏ, ਸ਼ਬਦ ਨੀਸਾਣਿਆ। ਸੂਰਜ ਚੰਦ ਉਪਾਏ, ਜੋਤ ਸਮਾਣਿਆ। ਕੀਏ ਰਾਤ ਦਿਨੰਤ, ਚੋਜ ਵਿਡਾਣਿਆ। ਤੀਰਥ ਧਰਮ ਵਿਚਾਰ ਨਾਵਣ ਪੁਰਬਾਣਿਆ।
ਇਹ ਤੀਰਥ ਪਦ ਤੇ ਯਮਕ ਲਾ ਦੇਣੀ ਹੈ। ਤੀਰਥ ਧਰਮ ਵਿਚਾਰ, ਇੱਥੇ ਵਿਸਰਾਮ ਹੈ। ਨਾਵਣ ਪੁਰਬਾਣਿਆ।
ਤੁਧ ਸਰ ਅਵਰ ਨਾ ਕੋਇ ਕਿ ਆਖ ਵਖਾਣਿਆ।
ਕੋਏ ਪਦ ਤੇ ਵਿਸਰਾਮ ਹੈ।
ਸੱਚੈ ਤਖਤ ਨਿਵਾਸ ਹੋਰ ਆਵਣ ਜਾਣਿਆ।
ਸ਼ਲੋਕ ਮਹੱਲਾ ਪਹਿਲਾ। ਨਾਨਕ ਸਾਵਨ ਜੇ ਵਸੈ ਚਹੋ ਓ ਮਾਹਾ ਹੋਏ।
ਇਹ ਨਾਨਕ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਨਾਨਕ ਸਾਵਣ ਜੇ ਵਸੈ ਚਾਹੋ ਉਹ ਮਾਹਾ ਹੋਏ।
ਨਾਗਾਂ ਮਿਰਗਾਂ ਮੱਛੀਆਂ ਰਸੀਆਂ ਘਰ ਧਨ ਹੋਏ। ਮਹੱਲਾ ਪਹਿਲਾ। ਨਾਨਕ ਸਾਵਨ ਜੇ ਵਸੈ ਚਹੋ ਵੇਛੋੜਾ ਹੋਏ। ਗਾਈ ਪੁੱਤਾ ਨਿਰਧਨਾ ਪੰਥੀ ਚਾਕਰ ਹੋਏ। ਪੌੜੀ। ਤੂੰ ਸੱਚਾ ਸਚਿਆਰ ਜਿਨ ਸੱਚ ਵਰਤਾਇਆ, ਬੈਠਾ ਤਾੜੀ ਲਾਏ ਕਵਲ ਛਪਾਇਆ। ਬ੍ਰਹਮੈ ਵੱਡਾ ਕਹਾਏ ਅੰਤ ਨਾ ਪਾਇਆ। ਨਾ ਤਿਸ ਬਾਪ ਨਾ ਮਾਇ ਕਿਨ ਤੂੰ ਜਾਇਆ। ਨਾ ਤਿਸ ਰੂਪ ਨਾ ਰੇਖ ਵਰਨ ਸਬਾਇਆ। ਨਾ ਤਿਸ ਭੁਖ ਪਿਆਸ ਰੱਜਾ ਧਾਇਆ।
ਇਹ ਰੱਜਾ ਪਦ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ।
ਗੁਰ ਮਹਿ ਆਪ ਸਮੋਇ ਸ਼ਬਦ ਵਰਤਾਇਆ, ਸੱਚੇ ਹੀ ਪਤਿਆਇ ਸੱਚ ਸਮਾਇਆ।
ਸ਼ਲੋਕ ਮਹੱਲਾ ਪਹਿਲਾ। ਵੈਦ ਬੁਲਾਇਆ ਵੈਦਗੀ ਪਕੜ ਢੰਡੋਲੇ ਬਾਹ। ਭੋਲਾ ਵੈਦ ਨ ਜਾਣਈ ਕਰਕ ਕਲੇਜੇ ਮਾਹੇ। ਮਹੱਲਾ ਦੂਜਾ। ਵੈਦਾ ਵੈਦ ਸੁਵੈਦ ਤੂੰ ਪਹਿਲਾ ਰੋਗ ਪਛਾਣ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਵੈਦਾ ਇੱਥੇ ਯਮਕ ਲਾ ਦੇਣੀ ਹੈ। ਵੈਦ ਸੁਵੈਦ ਤੂੰ, ਇੱਥੇ ਵਿਸਰਾਮ ਹੈ। ਸੁਵੈਦ ਪਾਠ ਇਕੱਠਾ ਕਰਨਾ ਹੈ। ਪਹਿਲਾ ਰੋਗ ਪਛਾਣ। ਐਸਾ ਦਾਰੂ ਲੋੜ ਲਹੋ ਜਿਤ ਮਈਆ ਰੋਗਾ ਘਾਣ। ਜਿਤ ਦਾਰੂ ਰੋਗ ਉਠਿਐ ਤਨ ਸੁਖ ਵਸੈ ਆਏ। ਰੋਗ ਗਵਾਏ ਆਪਣਾ ਤਾ ਨਾਨਕ ਵੈਦ ਸਦਾਏ। ਪੌੜੀ।
ਤਾਤ।
ਤਾ ਨਾਨਕ ਵੈਦ ਸਦਾਏ। ਪੌੜੀ। ਬ੍ਰਹਮਾ ਵਿਸ਼ਨ ਮਹੇਸ਼ ਦੇਵ ਉਪਾਇਆ, ਬ੍ਰਹਮੇ ਦਿੱਤੇ ਵੇਦ ਪੂਜਾ ਲਾਇਆ। ਦਸ ਅਵਤਾਰੀ RAM ਰਾਜਾ ਆਇਆ। ਇਹ ਦਸ ਪੋਲਾ ਬੋਲਣਾ, ਦਸ ਅਵਤਾਰੀ ਇੱਥੇ ਵਿਸਰਾਮ। RAM ਰਾਜਾ ਜਿਹੜਾ ਪਾਠ ਹੈ ਸੰਬੰਧਕ ਪਾਠ ਕਰਨਾ ਹੈ। RAM ਰਾਜਾ ਆਇਆ।
ਦੈਤਾ ਮਾਰੇ ਧਾਏ ਹੁਕਮ ਸਬਾਇਆ। ਈਸ ਮਹੇਸ਼ੁਰ ਸੇਵ, ਮਹੇਸ਼ੁਰ ਸਸੇ ਔਂਕੜ ਲਾ ਕੇ ਬੋਲਣਾ। ਈਸ ਮਹੇਸ਼ੁਰ ਸੇਵ ਤਿਨੇ ਅੰਤ ਨਾ ਪਾਇਆ। ਸੱਚੀ ਕੀਮਤ ਪਾਏ ਤਖਤ ਰਚਾਇਆ। ਦੁਨੀਆ ਧੰਦੈ ਲਾਏ ਆਪ ਛਪਾਇਆ। ਧਰਮ ਕਰਾਏ ਕਰਮ ਧੁਰਹੁ ਫੁਰਮਾਇਆ।
ਸ਼ਲੋਕ ਮਹੱਲਾ ਦੂਜਾ। ਸਾਵਣ ਆਇਆ ਹੇ ਸਖੀ ਕੰਤੈ ਚਿਤ ਕਰੇਹੁ। ਨਾਨਕ ਝੂਰ ਮਰਹਿ ਦੁਹਾਗਣੀ ਜਿਨ ਅਵਰੀ ਲਾਗਾ ਨੇਹ। ਮਹੱਲਾ ਦੂਜਾ। ਸਾਵਣ ਆਇਆ ਹੇ ਸਖੀ ਜਲ ਹਰ ਬਰਸਨ ਹਾਰ।
ਹਾਂਜੀ, ਇਹ ਵਿਸਰਾਮ। ਸਾਵਣ ਆਇਆ ਹੇ ਸਖੀ, ਇੱਥੇ ਵਿਸਰਾਮ ਹੈ। ਜਲ ਹਰ ਬਰਸਨ ਹਾਰ।
ਨਾਨਕ ਸੁਖ ਸਵਣ ਸੁਹਾਗਣੀ ਜਿਨ ਜਿਨ ਸਹਿ ਨਾਲ ਪਿਆਰ। ਪੌੜੀ ਆਪੇ ਛਿੰਝ ਪਵਾਏ ਮੱਲਾ ਖਾੜਾ ਰਚਿਆ।
ਹਾਂਜੀ, ਆਪੇ ਛਿੰਝ ਪਵਾਏ, ਇੱਥੇ ਵਿਸਰਾਮ ਹੈ। ਮੱਲਾ ਖਾੜਾ ਰਚਿਆ, ਰਚਿਆ ਪੋਲਾ ਬੋਲਣਾ ਹੈ, ਮੱਲਾ ਖਾੜਾ ਇਕੱਠਾ ਪਾਠ ਬੋਲਣਾ ਹੈ।
ਲੱਥੇ ਭੜਥੂ ਪਾਏ ਗੁਰਮੁਖ ਮੱਚਿਆ। ਮਨਮੁਖ ਮਾਰੇ ਪਛਾੜ ਮੂਰਖ ਕੱਚਿਆ। ਆਪ ਭਿੜੈ ਮਾਰੇ ਆਪ ਆਪ ਕਾਰਜ ਰਚਿਆ।
ਰਚਿਆ ਪਦ ਪੋਲਾ ਉਚਾਰਨ ਕਰਨਾ ਹੈ। ਆਪ ਭਿੜੈ ਭਿੜੈ ਮਾਰੇ ਆਪ, ਆਪ ਕਾਰਜ ਰਚਿਆ।
ਸਭਨਾ ਖਸਮ ਏਕ ਹੈ ਗੁਰਮੁਖ ਜਾਣੀਐ। ਹੁਕਮੀ ਲਿਖੈ ਸਿਰ ਲੇਖ ਵਿਨ ਕਲਮ ਮਸਵਾਣੀਐ।
ਹੁਕਮੀ, ਇੱਥੇ ਯਮਕ ਲਾ ਦੇਣੀ ਹੈ। ਹੁਕਮੀ ਲਿਖੈ ਸਿਰ ਲੇਖ ਵੇਣ ਕਲਮ ਮਸਵਾਣੀਐ।
ਸਤ ਸੰਗਤ ਮੇਲਾਪ ਜਿਥੈ ਹਰ ਗੁਣ ਸਦਾ ਵਖਾਣੀਐ। ਨਾਨਕ ਸੱਚਾ ਸ਼ਬਦ ਸਲਾਹ ਸੱਚ ਪਛਾਣੀਐ।
ਸ਼ਲੋਕ ਮਹੱਲਾ ਤੀਜਾ। ਊਨਵ ਊਨਵ ਆਇਆ ਅਵਰ ਕਰਿੰਦਾ ਵੰਨ।
ਊਨਵ ਊਨਵ ਆਇਆ ਅਵਰ ਕਰਿੰਦਾ ਵਨ।
ਕਿਆ ਜਾਣਾ ਤਿਸ ਸਾਹ ਸਿਓ ਕੇਵ ਰਹਿਸੀ ਰੰਗ। ਰੰਗ ਰਹਿਆ ਤਿਨ ਕਾਮਣੀ ਜਿਨ ਮਨ ਭਉ ਭਾਉ ਹੋਏ।
ਇੱਥੇ ਊਨਵ ਊਨਵ ਪਦਾਂ ਦੇ ਉੱਤੇ ਊੜੇ ਦੇ ਨਾਲ ਬਿੰਦੀ ਨਹੀਂ ਹੈ ਪੁਰਾਤਨ ਸਰੂਪਾਂ 'ਚ।
ਨਾਨਕ ਭੈ ਭਾਇ ਬਾਹਰੀ ਤਿਨ ਤਨ ਸੁਖ ਨਾ ਹੋਏ। ਮਹੱਲਾ ਤੀਜਾ। ਊਨਵ ਊਨਵ ਆਇਆ ਵਰਸੈ ਨੀਰ ਨਿਪੰਗ।
ਨਾਨਕ ਦੁਖ ਲਾਗਾ ਤਿਨ ਕਾਮਣੀ, ਜਿਨ ਕੰਤੈ ਸਿਓ ਮਨ ਭੰਗ। ਪੌੜੀ। ਦੋਵੈ ਤਰਫਾ ਉਪਾਇ, ਇਕ ਵਰਤਿਆ ਵੇਦ ਬਾਣੀ ਵਰਤਾਇ, ਅੰਦਰ ਵਾਦ ਘੱਤਿਆ। ਪਰਵਿਰਤ ਨਿਰਵਿਰਤ ਹਾਠਾ ਦੋਵੈ, ਵਿੱਚ ਧਰਮ ਫਿਰੈ ਰੈ ਬਾਰਿਆ।
ਦੋਵੈ ਭਾਰਾ ਨਹੀਂ ਬੋਲਣਾ, ਪਰ ਵਿਰਤ ਨਿਰਵਿਰਤ ਇੱਥੇ ਠਮਕ, ਹਾਠਾ ਦੋਵੈ ਇੱਥੇ ਵਿਸਰਾਮ ਹੈ, ਵਿੱਚ ਧਰਮ ਇੱਥੇ ਠਮਕ ਲਾ ਦੇਣੀ ਹੈ, ਫਿਰੈ ਰਹਿ ਬਾਰਿਆ।
ਮਨਮੁਖ ਕੱਚੇ ਕੂੜਿਆਰ, ਤਿਨੀ ਨਿਹਚੋ ਦਰਗਹਿ ਹਾਰਿਆ। ਗੁਰਮਤੀ ਸ਼ਬਦ ਸੂਰ ਹੈ, ਕਾਮ ਕ੍ਰੋਧ ਜਿਨੀ ਮਾਰਿਆ। ਸੱਚੈ ਅੰਦਰ ਮਹਿਲ ਸ਼ਬਦ ਸਵਾਰਿਆ, ਸੇ ਭਗਤ ਤੋਧ ਭਾਵ ਦੇ।
ਸੇ ਭਗਤ ਤੁਧ ਭਾਵ ਦੇ।
ਸੇ ਭਗਤ ਤੁਧ ਭਾਵ ਦੇ, ਸੱਚੈ ਨਾਇ ਪਿਆਰਿਆ। ਸਤਿਗੁਰ ਸੇਵਨ ਆਪਣਾ, ਤਿਨਾ ਵਿਟਹੁ ਹਉ ਵਾਰਿਆ।
ਸ਼ਲੋਕ ਮਹੱਲਾ ਤੀਜਾ। ਊਨਵ ਊਨਵ ਆਇਆ ਵਰਸੈ ਲਾਇ ਝੜੀ, ਨਾਨਕ ਭਾਣੈ ਚੱਲੈ ਕੰਤ ਕੈ, ਸੋ ਮਾਣੇ ਸਦਾ ਰਲੀ। ਮਹੱਲਾ ਤੀਜਾ। ਕਿਆ ਉਠ ਉਠ ਦੇਖੋ ਬੱਪੜੇ, ਇਸ ਮੇਘੈ ਹੱਥ ਕਿਛ ਨਾਹੀ। ਜੇਨ ਇਹੋ ਮੇਘ ਪਠਾਇਆ, ਤਿਸ ਰਾਖੋ ਮਨ ਮਾਹੇ। ਤਿਸ ਨੂੰ ਮਨ ਵਸਾਇਸੀ, ਜਾ ਕਉ ਨਦਰ ਕਰੇ। ਨਾਨਕ ਨਦਰੀ ਬਾਹਰੀ, ਸਭ ਕਰਨ ਪਲਾਹ ਕਰੇ। ਪੌੜੀ। ਸੋ ਹਰ ਸਦਾ ਸਰੇਵੀਐ, ਜਿਸ ਕਰਤ ਨਾ ਲਾਗੈ ਵਾਰ। ਆਡਾਣੇ ਆਕਾਸ ਕਰ, ਖੇਨ ਮਹਿ ਢਾਹਿ ਉਸਾਰਨ ਹਾਰ। ਆਪੇ ਜਗਤ ਉਪਾਇ ਕੈ, ਕੁਦਰਤ ਕਰੇ ਵਿਚਾਰ। ਮਨਮੁਖ ਅੱਗੈ ਲੇਖਾ ਮੰਗੀਐ, ਬਹੁਤੀ ਹੋਵੈ ਮਾਰ। ਗੁਰਮੁਖ ਪਾਤ ਸਿਓ ਲੇਖਾ ਨਿਬੜੈ, ਬਖਸ਼ੇ ਸਿਫਤ ਭੰਡਾਰ। ਉਥੈ ਹੱਥ ਨਾ ਅੱਪੜੈ, ਕੂਕ ਨਾ ਸੁਣੀਐ ਪੁਕਾਰ। ਉਥੈ ਸਤਿਗੁਰ ਬੇਲੀ ਹੋਵੈ, ਕੱਢ ਲਏ ਅੰਤੀ ਵਾਰ। ਇਹਨਾਂ ਜਨਤਾ ਨੂੰ ਹੋਰ ਸੇਵਾ ਨਹੀਂ, ਸਤਿਗੁਰ ਸਿਰ ਕਰਤਾਰ।